ਇਹ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਹਨੇਰੀ ਚੱਲ ਰਹੀ ਹੈ, ਟੈਂਟ ਉੱਡ ਚੁੱਕੇ ਨੇ, ਸਮਾਨ ਜ਼ਮੀਨ ਦੇ ਉੱਤੇ ਖਿੱਲਰ ਚੁੱਕਾ ਹੈ ਤੇ ਲੋਕ ਉਸ ਨੂੰ ਇਕੱਠੇ ਕਰ ਰਹੇ ਨੇ। ਹਨੇਰੀ ਕਾਰਨ, ਝੱਖੜ ਕਾਰਨ ਕਾਫੀ ਪਰੇਸ਼ਾਨੀ, ਦਿੱਕਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਿਆ। ਇੱਕ ਪਾਸੇ ਮੌਸਮ ਨੇ ਪੰਜਾਬ ਦੇ ਵਿੱਚ ਕਰਵਟ ਲਈ ਹੈ ਤੇ ਦੂਸਰੇ ਪਾਸੇ ਅੱਜ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਹੈ, ਜਿਸ ਦੌਰਾਨ ਲੋਕ ਇਸ ਵੇਲੇ ਵੋਟ ਪਾਉਣ ਦੇ ਲਈ ਪੋਲਿੰਗ ਬੂਥਾਂ ਤੇ ਜਾ ਰਹੇ ਨੇ। ਪਰ ਜਦ ਅਚਾਨਕ ਕਈ ਇਲਾਕਿਆਂ ਦੇ ਵਿੱਚ ਮੌਸਮ ਬਦਲਿਆ ਤੇ ਲੋਕਾਂ ਦੇ ਲਈ ਪਰੇਸ਼ਾਨੀਆਂ ਖੜੀਆਂ ਹੋ ਗਈਆਂ, ਕਿਉਂਕਿ ਤੇਜ਼ ਹਨੇਰੀ ਚੱਲੀ, ਝੱਖੜ ਆਇਆ, ਜਿਸ ਕਾਰਨ ਧੂੜ ਭਰੀ ਇਸ ਹਨੇਰੀ ਦੇ ਜੋ ਮਿੱਟੀ ਸੀ ਉਹ ਲੋਕਾਂ ਦੀ ਅੱਖਾਂ ਦੇ ਵਿੱਚ ਪੈਣੀ ਸ਼ੁਰੂ ਹੋ ਗਈ ਤੇ ਨਾਲ ਹੀ ਜੋ ਪੋਲਿੰਗ ਸਟੇਸ਼ਨ ਦੇ ਬਾਹਰ ਟੈਂਟ ਲਗਾਏ ਗਏ ਸੀਗੇ, ਲੋਕ ਉੱਥੇ ਬੈਠੇ ਹੋਏ ਸੀਗੇ, ਉਹਨਾਂ ਦੇ ਕੋਲ ਜੋ ਕਾਗਜ਼ ਪੱਤਰ ਸੀ ਉਹ ਇਸ ਚੱਲਦੀ ਹਨੇਰੀ ਕਾਰਨ ਉੱਡਣ ਲੱਗ ਗਏ, ਜ਼ਮੀਨ ਤੇ ਖਿੱਲਰ ਗਏ ਤੇ ਜਿਹੜੇ ਟੈਂਟ ਲੱਗੇ ਸੀ ਉਹ ਜ਼ਮੀਨ ਤੇ ਡਿੱਗ ਜਾਂਦੇ ਨੇ, ਜਿਸ ਤੋਂ ਬਾਅਦ ਪੋਲਿੰਗ ਬੂਥ ਦਾ ਜੋ ਸਟਾਫ ਸੀ ਉਹਨਾਂ ਦੇ ਵੱਲੋਂ ਦੁਬਾਰਾ ਤੋਂ ਇਹ ਸਾਰੀਆਂ ਚੀਜ਼ਾਂ ਨੂੰ ਠੀਕ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਲੋਕਾਂ ਦੀ ਜਿਹੜੀ ਵੋਟ ਹੈ ਉਹ ਇੱਥੇ ਪਵਾਈ ਜਾਂਦੀ ਹੈ।
ਅੱਜ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੇ ਤੇ ਇਹਨਾਂ ਚੋਣਾਂ ਦਰਮਿਆਨ ਜਿੱਥੇ ਲੋਕ ਪੋਲਿੰਗ ਬੂਥਾਂ ਤੇ ਪਹੁੰਚ ਰਹੇ ਨੇ ਤੇ ਉਹਨਾਂ ਦੇ ਵੱਲੋਂ ਵੋਟ ਪਾਈ ਜਾ ਰਹੀ ਹੈ, ਪਰ ਇਸੇ ਦਰਮਿਆਨ ਕਈ ਥਾਵਾਂ ਤੇ ਕਈ ਜ਼ਿਲ੍ਹਿਆਂ ਦੇ ਵਿੱਚ ਮੌਸਮ ਬਦਲਦਾ ਹੋਇਆ ਨਜ਼ਰ ਆਇਆ। ਜੀ ਹਾਂ, ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਭਵਿੱਖਬਾਣੀ ਕੀਤੀ ਗਈ ਸੀ ਕਿ ਇੱਕ ਤੇ ਦੋ ਜੂਨ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ, ਹਨੇਰੀ ਚੱਲ ਸਕਦੀ ਹੈ, ਝੱਖੜ ਆ ਸਕਦਾ ਹੈ, ਜਿਸ ਕਾਰਨ ਲੋਕ ਪਹਿਲਾਂ ਹੀ ਸਾਵਧਾਨੀ ਵਰਤਣ। ਤੇ ਸੱਚਮੁੱਚ ਅਜਿਹੇ ਹਾਲ ਬਣਦੇ ਹੋਏ ਹੁਣ ਪੰਜਾਬ ਦੇ ਵਿੱਚ ਨਜ਼ਰ ਆਏ ਨੇ, ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਤੇਜ਼ ਹਨੇਰੀ ਚੱਲੀ ਹੈ ਤੇ ਪੋਲਿੰਗ ਬੂਥ ਜੋ ਲਗਾਏ ਗਏ ਨੇ, ਜੋ ਟੈਂਟ ਲਗਾਏ ਗਏ ਨੇ, ਉਹ ਹਵਾ ਦੇ ਵਿੱਚ ਉੱਡਦੇ ਹੋਏ ਨਜ਼ਰ ਆਏ ਹੈ ਤੇ ਲਗਾਤਾਰ ਸਮਾਨ ਜਿਹੜਾ ਉਹ ਸੜਕ ਤੇ ਜ਼ਮੀਨ ਤੇ ਇੱਧਰ ਉੱਧਰ ਖਿੱਲਰ ਚੁੱਕਾ ਹੈ ਤੇ ਉਸ ਨੂੰ ਇਕੱਠੇ ਜਿਹੜੇ ਲੋਕ ਕਰਦੇ ਹੋਏ ਇਸ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਨੇ। ਦੇਖਿਆ ਜਾ ਸਕਦਾ ਹੈ ਕਿ ਕਿਹੋ ਜਿਹੇ ਹਾਲਾਤ ਬਣੇ ਆ। ਟੈਂਟ ਲਗਾਏ ਗਏ ਸੀਗੇ, ਉਹਨਾਂ ਟੈਂਟਾਂ ਨੂੰ ਡੰਡਿਆਂ ਦੇ ਜ਼ਰੀਏ ਖੜਾ ਕੀਤਾ ਗਿਆ ਸੀ, ਪਰ ਤੇਜ਼ ਹਵਾਵਾਂ ਜਦ ਚੱਲੀਆਂ ਹੈ ਤੇ ਉਸ ਵੇਲੇ ਡੰਡੇ ਗਿਰ ਗਏ, ਟੈਂਟ ਵੀ ਹੇਠਾਂ ਜ਼ਮੀਨ ਤੇ ਆ ਗਏ ਤੇ ਲੋਕ ਜਿਹੜੇ ਉੱਥੋਂ ਦੀ ਭੱਜ ਕੇ ਆਪਣੀ ਜਾਨ ਬਚਾ ਰਹੇ ਨੇ ਕਿ ਉਹਨਾਂ ਦਾ ਕਿਤੇ ਕੋਈ ਨੁਕਸਾਨ ਨਾ ਹੋ ਜਾਵੇ, ਉਹਨਾਂ ਦੇ ਕੋਈ ਸੱਟ ਪੇਟ ਨਾ ਲੱਗ ਜਾਵੇ, ਜਿਸ ਕਾਰਨ ਉਹ ਇੱਧਰ ਉੱਧਰ ਭੱਜ ਰਹੇ ਨੇ ਤੇ ਕਹਿ ਰਹੇ ਨੇ ਕਿ ਜਦ ਮੌਸਮ ਥੋੜ੍ਹਾ ਸੁਧਰ ਜਾਏਗਾ, ਠੀਕ ਹੋ ਜਾਏਗਾ, ਹਵਾਵਾਂ ਚੱਲਣੀਆਂ ਬੰਦ ਹੋ ਜਾਏਗੀਆਂ ਤੇ ਉਸ ਵੇਲੇ ਲੋਕ ਆਉਣਗੇ ਤੇ ਆ ਕੇ ਇੱਥੇ ਵੋਟ ਪਾਉਣਗੇ। ਇਹ ਜੋ ਵੀਡੀਓ ਹੈ ਉਹ ਫਰੀਦਕੋਟ ਤੋਂ ਆਈ ਹੈ, ਜਿੱਥੇ ਕਿ VOTING ਵਾਲੇ ਦਿਨ ਮੌਸਮ ਨੇ ਕਰਵਟ ਲੈ ਲਈ ਹੈ, ਤੇਜ਼ ਹਨੇਰੀ ਚੱਲਣ ਲੱਗੀ ਤੇ ਇਸ ਤੇਜ਼ ਹਨੇਰੀ ਕਾਰਨ ਪੋਲਿੰਗ ਬੂਥ ਦਾ ਸ਼ੈੱਡ ਡਿੱਗ ਗਿਆ ਹੈ ਤੇ ਬਾਲ-ਬਾਲ ਲੋਕ ਇੱਥੇ ਬਚੇ ਨੇ ਤੇ ਜਿਹੜਾ ਸਟਾਫ ਹੈ ਉਹਨਾਂ ਦੇ ਵੱਲੋਂ ਹੁਣ ਪੂਰੇ ਤਰੀਕੇ ਦੇ ਨਾਲ ਇਸ ਪੰਡਾਲ ਨੂੰ ਸਹੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਟੈਂਟ ਚੁੱਕਦੇ ਹੋਏ ਉਹ ਨਜ਼ਰ ਆਏ ਨੇ ਤੇ ਇਸ ਤੋਂ ਇਲਾਵਾ ਜੋ ਕਾਗਜ਼ ਪੰਨੇ ਨੇ ਉਹ ਸੜਕ ਦੇ ਉੱਤੇ ਖਿੱਲਰ ਚੁੱਕੇ ਹੈ ਤੇ ਲੋਕ ਇਹੀ ਕਹਿ ਰਹੇ ਨੇ ਕਿ ਮੌਸਮ ਥੋੜ੍ਹਾ ਠੀਕ ਹੋ ਜਾਵੇ, ਇਹ ਹਵਾਵਾਂ ਚੱਲਣੀਆਂ ਬੰਦ ਹੋ ਜਾਣ, ਉਸ ਤੋਂ ਬਾਅਦ ਲੋਕ ਆਉਣਗੇ ਤੇ ਉਹਨਾਂ ਦੇ ਵੱਲੋਂ ਵੋਟ ਪਾਈ ਜਾਏਗੀ।